ਕਬੂਤਰੀਆਂ ਅੰਡੇ ਕੱਚੇ ਲਾ ਲੈਂਦੀਆਂ ਨੇ, ਪਰ ਉਹਦਾ ਕੀ ਹੱਲ ਹੁੰਦਾ ਬਾਈ?
ਉਹਦਾ ਹੱਲ ਜੀ ਐ ਹੋ ਜਾਂਦਾ, ਜਿਹੜੇ ਹੁਣ ਆਪਣੇ ਕਬੂਤਰੀ ਨੇ ਬੱਚੇ ਕੱਢੇ ਨੇ ਮਤਲਬ, ਜਿਹੜਾ ਉਹਦਾ ਛਿਲਕਾ ਹੈ, ਉਹ ਛਿਲਕਾ ਸਾਂਭ ਕੇ ਰੱਖ ਲਈ, ਉਹਨੂੰ ਬਰੀਕ ਕਰ ਲਿਓ, ਉਹਦਾ ਪਾਊਡਰ ਬਣਾ ਲੇ ਮਤਲਬ ਪੂਰਾ। ਜਦੋਂ ਪਾਊਡਰ ਹੋ ਜਾਂਦਾ ਮਤਲਬ, ਉਹ ਗੁੜ ਦੇ ਵਿੱਚ ਰਲਾ ਕੇ ਇੱਕ ਚੁਟਕੀ ਦੇ ਦੇ।
ਠੀਕ ਹੈ।
ਇੱਕ ਹਫਤਾ ਦੇ ਦੇ, ਹਫਤੇ ਦੇ ਵਿੱਚ ਪੱਕੇ ਅੰਡੇ ਲਾਊਗੀ, ਆਪਣੀ ਗਾਰੰਟੀ ਹੈ ਜੇ ਨਾ ਲਾਏ।
ਠੀਕ ਹੈ ਜੀ। ਤੇ ਇਹਨਾਂ ਨੂੰ ਜਿਹੜੀ ਅੱਖਾਂ ਵਾਲੀ ਬਿਮਾਰੀ ਆਉਂਦੀ ਹੈ ਜੀ?
ਅੱਖਾਂ ਵਾਲੀ ਬਿਮਾਰੀ ਮੈਂ ਤਾਂ ਕੋਈ ਮੈਡੀਕਲ ਵਾਲੀ ਦਵਾਈ ਪਾਈ ਨਹੀਂ ਅੱਜ ਤੱਕ, ਮੈਂ ਤਾਂ ਆਪਦੀ ਦੇਸੀ ਦਵਾਈ ਬਣਾਉਣਾ। ਦੇਖੋ, ਉਹਦੇ ਵਿੱਚ 200 ਗ੍ਰਾਮ ਤਾਂ ਲੈ ਲਓ ਸੌਂਫ।
ਠੀਕ ਹੈ।
200 ਗ੍ਰਾਮ ਲੈ ਲਓ ਇਲਾਇਚੀ ਛੋਟੀ। ਤੇ 200 ਗ੍ਰਾਮ ਹੀ ਸਰਾਂ ਦੇ ਪੱਤੇ ਹੋਣ। ਤੇ ਥੋੜਾ ਜਿਹਾ ਨਿੰਮ ਪਾ ਲੇ ਮਤਲਬ ਹਰਾ ਤੋੜ ਕੇ, ਵੀ ਜ਼ਿਆਦੇ ਕੜੱਤਣ ਨਾ ਜਿਹੜਾ ਕਰੇ, ਥੋੜਾ ਪਾ ਲੇ ਮਾਮੂਲੀ।
ਠੀਕ ਹੈ।
ਉਹਨੂੰ ਪਾਣੀ ਦੇ ਵਿੱਚ ਪਾ ਲੇ, 10-15 ਲੀਟਰ ਦੇ ਵਿੱਚ ਪਾ ਕੇ ਪੂਰਾ ਉਬਾਲਾ ਦੇ ਲੈ ਫੁੱਲ ਮਤਲਬ। ਪੂਰਾ ਰਿੰਨ ਲੈ, ਰਿੰਨ ਕੇ ਉਸ ਤੋਂ ਬਾਅਦ ਉਹਨੂੰ ਪੁਣ ਕੇ ਸਮਾਰ ਕੇ ਕਿਸੇ ਭਾਂਡੇ 'ਚ ਪਾ ਕੇ ਰੱਖ ਲਓ।
ਠੀਕ ਹੈ।
ਜਦੋਂ ਆਪਾਂ ਭਾਂਡੇ ਦੇ ਵਿੱਚ ਪਾ ਕੇ ਰੱਖ ਲਿਆ, ਜਦੋਂ ਆਪਾਂ ਤੜਕੇ ਕਬੂਤਰਾਂ ਨੂੰ ਪਾਣੀ ਪਾਉਣੇ ਆ ਕੁੱਜੇ ਦੇ ਵਿੱਚ, ਉਹਦੇ ਵਿੱਚੋਂ ਸਮਝ ਲਾ ਇੱਕ ਗਲਾਸ ਪਾਣੀ 'ਚ ਪਾ ਦਿਓ ਕੁੱਜੇ 'ਚ।
ਠੀਕ।
ਨਾ ਤਾਂ ਕਬੂਤਰ ਦੀ ਅੱਖ ਦੁਖੇ, ਨਾ ਕਬੂਤਰ ਨੂੰ ਫੁੰਸੀ ਆਵੇ, ਕੋਈ ਰੋਗ ਨਹੀਂ ਲੱਗਦਾ, ਨਾ ਕਬੂਤਰ ਦੇ ਲੀਵਰ 'ਚ ਨੁਕਸ ਪਵੇ, ਕਬੂਤਰ ਸਹੀ ਰਹੂਗਾ।